ਸੀਗੀ ਔਰ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ। ਅ, ਉਸ ਤੋਂ ਬਾਅਦ ਪਹਿਲਾਂ ਤੇ ਅਸੀਂ ਇਹਨੂੰ ਸ਼ਨਾਖਤ ਵਾਸਤੇ ਰੱਖਿਆ ਸੀਗਾ because lady was not identified. ਫਿਰ ਤਿੰਨ ਦਿਨਾਂ ਬਾਅਦ ਸਾਨੂੰ ਇਹਦੀ ਸ਼ਨਾਖਤ ਜਿਹੜੀ ਹੈਗੀ ਹੈ ਉਹ ਹੋਈ ਸੀ ਔਰ ਇਹ ਜਿਹੜੀ ਲੇਡੀ ਹੈ, ਇਹ ਲਾਹੌਲ ਸਪੀਤੀ ਦੀ ਸੀਗੀ। ਮੈਂ ਨਾਮ ਇੱਥੇ ਰਿਵੀਲ ਨਹੀਂ ਕਰਨਾ ਚਾਹੂੰਗਾ ਲੇਡੀ ਦਾ। ਉਹਦੇ ਹਸਬੈਂਡ ਦੇ ਬਿਆਨਾਂ ਤੇ ਫਿਰ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਸੀ, because ਜਿਹੜੀ ਲੇਡੀ ਸੀ ਉਹ ਅ, ਉਹ ਆਪਣੇ ਘਰ ਤੋਂ ਚਾਰ ਤਰੀਕ ਨੂੰ ਗਈ ਸੀ ਅ, ਦਵਾਈ ਲੈਣ ਵਾਸਤੇ ਕੁੱਲੂ ਮਨਾਲੀ, ਅ, ਕੁੱਲੂ ਗਈ ਸੀਗੀ ਔਰ ਉੱਥੋਂ ਫਿਰ ਸ਼ੀ ਵੈਂਟ ਮਿਸਿੰਗ। ਉਹਦੇ ਨਾਲ ਇੱਕ ਤਿੰਨ ਸਾਲ ਦੀ ਬੱਚੀ ਵੀ ਸੀ। ਉਹਦੇ ਵਿੱਚ ਸਾਡੀ ਟੀਮਸ ਨੇ, ਐਸਪੀਡੀ ਸਾਹਿਬ, ਡੀਐਸਪੀ ਡੀ ਸਾਹਿਬ ਤੇ ਨਾਲ ਡੀਐਸਪੀ ਅਨੰਦਪੁਰ ਸਾਹਿਬ, ਆਪਣੇ ਐਸਐਚਓ ਕੀਰਤਪੁਰ ਸਾਹਿਬ, ਸੀਆਈਏ ਤੇ ਸਾਈਬਰ ਕ੍ਰਾਈਮ, ਸਾਰਿਆਂ ਨੇ ਕਾਫੀ ਰਲ ਕੇ ਬਹੁਤ ਚੰਗਾ ਕੰਮ ਕੀਤਾ ਹੈਗਾ। ਸਪੈਸ਼ਲੀ ਜਿਹੜਾ ਐਸਐਚਓ ਕੀਰਤਪੁਰ ਸਾਹਿਬ ਨੇ ਕਾਫੀ ਲੱਗ ਕਰਕੇ ਜਿਹੜੀ ਮਿਹਨਤ ਕੀਤੀ ਹੈਗੀ ਕੇਸ ਵਿੱਚ ਔਰ with technical investigation, human intelligence ਜਿਹੜਾ ਹੈਗਾ ਆਪਾਂ ਕੇਸ ਨੂੰ ਟਰੇਸ ਕੀਤਾ ਹੈਗਾ। ਇਹਦੇ ਵਿੱਚ ਆਪਾਂ ਵੱਖ-ਵੱਖ ਸਮੇਂ ਤੇ ਆਪਾਂ ਜਿਹੜੇ ਹੈਗੇ ਕ- ਕਾਫੀ ਲੋਕਾਂ ਨੂੰ ਬੁਲਾ ਕਰਕੇ ਪੁੱਛਗਿੱਛ ਕੀਤੀ ਹੈਗੀ ਹੈ। ਇਹਦੇ ਵਿੱਚ ਇੱਕ ਲੇਡੀ ਜਿਹੜੀ ਹੈਗੀ ਰੂਬੀ ਸੀਗੀ ਦਿੱਲੀ ਦੀ, ਉਹ ਪਹਿਲਾਂ ਲਿਆ ਕਰਕੇ ਇੰਟਰੋਗੇਟ ਕੀਤੀ ਗਈ, ਉਹਦੀ ਪੁੱਛਗਿੱਛ ਕੀਤੀ ਗਈ ਔਰ ਉਹਦੇ ਤੋਂ ਕਾਫੀ ਸਾਨੂੰ ਲੀਡ ਮਿਲੀਆਂ। ਉਸ ਤੋਂ ਬਾਅਦ ਜਿਹੜਾ ਮੇਨ ਕਲਪ੍ਰਿਟ ਸੀਗਾ ਬਲਵਿੰਦਰ ਕੁਮਾਰ, ਜਿਹੜਾ ਕਠੂਏ ਦਾ ਰਹਿਣ ਵਾਲਾ ਹੈਗਾ, ਉਹਨੂੰ ਆਪਾਂ ਆਇਡੈਂਟੀਫਾਈ ਕਰ ਪਾਏ ਕਿ ਇਹ ਬੰਦੇ ਨੇ ਜਿਹੜਾ ਹੈਗਾ ਕ੍ਰਾਈਮ ਕੀਤਾ ਹੈ। ਫਿਰ ਸਾਡੀ ਟੀਮਸ ਜਿਹੜੀਆਂ ਹੈਗੀਆਂ ਨੇ ਉਹ ਪੂਰੀ ਤਰੀਕੇ ਦੇ ਨਾਲ, ਕਿਉਂਕਿ ਇੱਕ ਕੁੜੀ ਜਿਹੜੀ ਹੈ, ਬੱਚੀ ਮਿਸਿੰਗ ਸੀਗੀ ਤਿੰਨ ਸਾਲ ਦੀ, ਤੇ ਸਾਨੂੰ ਇਹ ਸੀਗਾ ਕਿ ਕਿਸੇ ਉਹਦੇ ਨਾਲ ਜਿਹੜਾ ਹੈਗਾ ਕੋਈ ਅ, ਕੋਈ ਕ੍ਰਾਈਮ ਨਾ ਹੋ ਜਾਵੇ। ਇਸ ਕਰਕੇ ਸਾਡੀ ਟੀਮ ਲਗਾਤਾਰ ਇਹ ਤੇ ਲੱਗੀਆਂ ਰਹੀਆਂ ਔਰ ਸਾਡੀ ਜਿਹੜੀ ਹੈਗੀ ਸਫਲਤਾ ਟੀਮ ਨੂੰ ਮਿਲੀ ਜਦੋਂ ਤੀਹ ਤਰੀਕ ਨੂੰ ਆਪਾਂ ਬਲਵਿੰਦਰ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ। ਅਸੀਂ ਤੁਹਾਡੇ ਨਾਲ ਉਦੋਂ ਇਨਫੋਰਮੇਸ਼ਨ ਇਸ ਕਰਕੇ ਸਾਂਝੀ ਨਹੀਂ ਕੀਤੀ ਸੀ ਕਿਉਂਕਿ ਸਾਡਾ ਆਪਰੇਸ਼ਨ ਹਜੇ ਜਾਰੀ ਸੀਗਾ ਤੇ ਤੀਹ ਤਰੀਕ ਤੋਂ ਬਾਅਦ ਸਾਡਾ ਮੇਨ ਟਾਸਕ ਜਿਹੜਾ ਹੈਗਾ ਉਹ ਇਹਦੀ ਇੰਟਰੋਗੇਸ਼ਨ ਕਰਕੇ, ਰਿਮਾਂਡ ਲੈ ਕਰਕੇ, ਅੱਗੇ ਦੀ ਤਫਤੀਸ਼ ਕਰਕੇ ਬੱਚੀ ਨੂੰ ਟਰੇਸ ਕਰਨਾ ਸੀਗਾ ਔਰ ਵਿਦ ਗੋਡਸ ਗ੍ਰੇਸ ਆਪਾਂ ਜਿਹੜਾ ਹੈ ਬੱਚੀ ਨੂੰ ਟਰੇਸ ਕਰ ਪਾਏ। ਇਹ ਅ, ਗਿਆਰਾਂ ਅ, ਆਪਣੇ ਅਗਲੀ ਜਿਹੜੀ ਹੈਗਾ ਪੁਆਇੰਟ, ਕੁੜੀ ਨੂੰ ਅ, ਅ, ਜੰਮੂ ਕਸ਼ਮੀਰ ਛੱਡ ਕੇ ਚਲਾ ਆਇਆ ਸੀਗਾ ਔਰ ਫਿਰ ਸਾਡੀ ਟੀਮਸ ਹਿਮਾਚਲ ਪੁਲਿਸ ਦੀ ਟੀਮ ਨੂੰ ਨਾਲ ਲੈ ਕਰਕੇ, ਉਹਦੇ ਪੇਰੈਂਟ ਨੂੰ ਨਾਲ ਲੈ ਕਰਕੇ ਉੱਥੇ ਗਈਆਂ। ਕੁਲਗਾਮ ਕਰਕੇ ਜ਼ਿਲ੍ਹਾ ਹੈਗਾ ਜਿੱਥੋਂ ਅ, ਜਿਹੜਾ ਹੈਗਾ ਬੱਚੀ ਨੂੰ ਆਪਾਂ ਟਰੇਸ ਕਰਕੇ ਔਰ ਉਹਨੂੰ ਰਿਕਵਰ ਕਰਕੇ ਉੱਥੋਂ ਦੀ ਚਾਈਲਡ ਪ੍ਰੋਟੈਕਸ਼ਨ ਕਮੇਟੀ ਕੋਲ ਪੇਸ਼ ਕਰਾ ਕੇ ਫਿਰ ਉਹਦੇ ਪੇਰੈਂਟਸ ਨੂੰ ਜਿਹੜਾ ਹੈਗਾ ਆਪਾਂ ਹੈਂਡਓਵਰ ਕੀਤਾ ਹੈਗਾ। ਔਰ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ। ਵੱਖ-ਵੱਖ ਅ, ਜਿਹੜੇ ਹੈਗੇ ਨੇ ਜ਼ਿਲ੍ਹਿਆਂ ਤੋਂ, ਵੱਖ-ਵੱਖ ਸਟੇਟਸ ਤੋਂ ਕਨੈਕਟਡ ਕ੍ਰਾਈਮ ਸੀਗਾ। ਪੇਰੈਂਟਸ ਜਿਹੜੇ ਹੈਗੇ ਨੇ ਜਿਹੜੇ ਬੱਚੀ ਦੇ, ਉਹ ਲਾਹੌਲ ਸਪੀਤੀ ਦੇ ਰਹਿਣ ਵਾਲੇ ਸੀ, ਜਿਹੜੀ ਵਿਕਟਿਮ ਸੀਗੀ ਉਹ ਲਾਹੌਲ ਸਪੀਤੀ ਦੀ ਸੀਗੀ ਤੇ ਕਾਫੀ ਮੂਵਮੈਂਟ ਜਿਹੜੀ ਹੈਗੀ ਸਾਡੀ ਟੀਮ ਨੂੰ ਕਰਨੀ ਪਈ ਅਕ੍ਰੋਸ ਦਾ ਸਟੇਟ। ਉਹ ਕਰਕੇ ਜਿਹੜਾ ਹੈਗਾ ਤਫਤੀਸ਼ ਦੌਰਾਨ ਆਪਾਂ ਸਾਰਾ ਕੁਝ ਸਾਹਮਣੇ ਲਿਆਂਦਾ ਹੈ ਔਰ ਬੰਦਾ ਵੀ ਗ੍ਰਿਫਤਾਰ ਹੋ ਗਿਆ ਹੈਗਾ। ਜਿਹੜਾ ਲੇਡੀ ਰੂਬੀ ਸੀਗੀ, ਜਿਹਦਾ ਪਹਿਲਾਂ ਆਪਾਂ ਉਹਨੂੰ ਤਫਤੀਸ਼ ਵਿੱਚ ਜੁਆਇਨ ਕਰਾਇਆ ਸੀਗਾ, ਉਹ ਤੋਂ ਸਾਨੂੰ ਕੇਸ ਵਿੱਚ ਕਾਫੀ ਮਦਦ ਮਿਲੀ ਸੀਗੀ। ਹੁਣ ਉਹਦਾ ਵੀ ਰੋਲ ਜਿਹੜਾ ਹੈਗਾ ਸਾਹਮਣੇ ਆ ਰਿਹਾ ਹੈ ਕਿ ਜਦੋਂ ਇਹ ਸਾਜ਼ਿਸ਼ ਕੁੜੀ ਨੂੰ ਮਾਰਨ ਦੀ ਹੋਈ ਸੀ, ਉਦੋਂ she was a part of it, ਤਾਂ ਉਹਨੂੰ ਵੀ ਜਿਹੜਾ ਹੈਗਾ ਆਪਾਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।